ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਕਮਲ ਕੌਰ ਉਰਫ ਕੰਚਨ ਕੁਮਾਰੀ, ਉਹਦੀ ਮਾਂ ਨੇ ਇੱਕ ਇੰਟਰਵਿਊ ਦਿੱਤਾ ਜਿਹਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਦੇ ਉੱਤੇ ਲਾਏ ਵੱਡੇ ਵੱਡੇ ਇਲਜ਼ਾਮਾਤ। ਉਹਦੀ ਮਾਂ ਦਾ ਇਹ ਕਹਿਣਾ ਸੀਗਾ ਕਿ ਜਿਹੜਾ ਔਰਤ ਦੇ ਉੱਤੇ ਹੱਥ ਚੁੱਕਦਾ ਹੈ ਉਹ ਯੋਧਾ ਨਹੀਂ ਹੁੰਦਾ, ਬਲਕਿ ਉਹ ਖੁਸਰੇ ਹੁੰਦੇ ਆ। ਉਹ ਇਸ ਲਈ ਤੇ ਉਹ ਔਰਤ ਦੇ ਉੱਤੇ ਹੱਥ ਚੁੱਕਦੇ ਹੈਗੇ ਆ। ਇਹਨਾਂ ਇਲਜ਼ਾਮਾਤ ਦਾ ਜਵਾਬ ਬਾਬਾ ਰਾਜਾ ਰਾਜ ਸਿੰਘ ਅੱਜ ਦੇ ਰਹੇ ਹੈਗੇ ਹੈ। ਬਹੁਤ ਹੀ ਅਹਿਮ ਤੇ ਵਧੀਆ ਵੀਡੀਓ ਹੈਗੀ ਹੈ, ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਹੁਤ ਸਾਰੇ ਲੋਕਾਂ ਨੇ ਸਵਾਲ ਚੱਕੇ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੁਬਈ ਦੇ ਵਿੱਚ ਭੱਜ ਗਿਆ, ਫਿਰ ਕਹਿੰਦੇ ਪਾਕਿਸਤਾਨ ਭੱਜ ਗਿਆ, ਕਹਿੰਦੇ ਡਰਪੋਕ ਹੈ। ਪਰ ਅੱਜ ਤੁਹਾਨੂੰ ਮੈਂ ਇੱਕ ਐਸੀ ਅਪਡੇਟ ਸੁਣਾਉਣ ਜਾ ਰਿਹਾ ਜਿਹਦੇ ਨਾਲ ਪੂਰੇ ਪੰਜਾਬ ਦੀਆਂ ਅੱਖਾਂ ਖੁੱਲ ਜਾਣੀਆਂ ਨੇ, ਕਿਉਂਕਿ ਇਹ ਐਸੀ ਅਪਡੇਟ ਹੈ ਜਿਹੜੀ ਸੂਰਮ ਗਤੀ ਦੀ ਗਵਾਹੀ ਭਰੂਗੀ। ਕਿਉਂਕਿ ਇੱਕ ਪਾਸੇ ਬੀਤੀ ਰਾਤ ਜਿਹੜਾ ਇੱਕ ਬਹੁਤ ਵੱਡਾ ਐਕਸ਼ਨ ਔਰ ਦੂਜੇ ਪਾਸੇ ਕੰਚਨ ਕੁਮਾਰੀ ਜਿਹੜੀ ਕਿ ਕਮਲ ਕੌਰ ਮਾਰੀ ਗਈ ਹੈ, ਉਹਦੀ ਮਾਂ ਦਾ ਇੱਕ ਇੰਟਰਵਿਊ ਆਉਂਦਾ, ਉਹਦੇ ਵਿੱਚ ਆਪਣੇ ਪੱਧਰ ਦੇ ਉੱਤੇ ਜਿਹੜੀਆਂ ਉਹਨੇ ਗੱਲਾਂ ਕਹੀਆਂ ਨੇ, ਦਰਅਸਲ ਦੇ ਵਿੱਚ ਉਹ ਪੂਰੀਆਂ ਹੀ ਗੱਲਾਂ ਸਾਰੀਆਂ ਝੂਠ ਨਿਕਲ ਗਈਆਂ ਨੇ। ਔਰ ਅੱਜ ਮੈਂ ਤੁਹਾਨੂੰ ਇਹਨਾਂ ਗੱਲਾਂ ਦੇ ਸਬੂਤ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ, ਕਿਉਂਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਲਗਾਤਾਰ ਛਾਪੇਮਾਰੀ ਚੱਲ ਰਹੀ ਸੀ। ਵਿੱਚੇ ਕਿਹਾ ਜਾ ਰਿਹਾ ਸੀ, ਕਹਿੰਦੇ ਬਈ ਉਹ ਦੁਬਈ ਗਿਆ ਹੋਇਆ, ਉਹਨੂੰ ਪੰਜਾਬ ਦੀ ਪੁਲਿਸ ਇੱਥੇ ਲੈ ਕੇ ਆਊਗੀ। ਔਰ ਆਪਣੇ ਹੀ ਪੰਜਾਬ ਦੇ ਵਿੱਚ ਲਗਾਤਾਰ ਛਾਪੇਮਾਰੀ ਚੱਲਦੀ ਰਹੀ ਔਰ ਉਸ ਤੋਂ ਬਾਅਦ ਆਖਿਰਕਾਰ ਜਿਹੜੀ ਖਬਰ ਹੈ ਉਹ ਤੁਹਾਡੇ ਸਾਹਮਣੇ ਧਰਾਂਗੇ। ਔਰ ਉਸ ਤੋਂ ਪਹਿਲਾਂ ਜਿਹੜੀ ਕੰਚਨ ਕੁਮਾਰੀ ਜਿਹੜੀ ਮਾਰੀ ਗਈ ਹੈ ਕਮਲ ਕੌਰ, ਉਹਦੀ ਮਾਂ ਦਾ ਇੰਟਰਵਿਊ ਆਇਆ ਜਿਹੜਾ, ਪਹਿਲਾਂ ਉਹਦੀ ਮਾਂ ਦੇ ਮੂੰਹੋਂ ਤੁਹਾਨੂੰ ਸੁਣਾਉਣਾ ਚਾਹੂੰਗਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਕੀ ਕਹਿ ਰਹੀ ਸੀ ਔਰ ਮਾਮਲਾ ਕੀ ਸੀ। ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਸੂਰਮਗਤੀ ਹੋਣ ਦੀ ਗਵਾਹੀ ਜਿਹੜੀ ਗੱਲ ਭਰੂਗੀ ਉਹ ਤੁਹਾਡੇ ਸਾਹਮਣੇ ਦਿਖਾਵਾਂਗੇ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਵਿਰੋਧੀ ਵੀ ਮੌਜੂਦ ਨੇ ਜਿਹੜੇ ਇਹੀ ਗੱਲ ਕਹਿੰਦੇ ਸੀ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਤਾਂ ਡਰ ਕੇ ਦੁਬਈ ਦੇ ਵਿੱਚ ਭੱਜ ਗਿਆ, ਜਾਂ ਫਿਰ ਕਹਿੰਦੇ ਪਾਕਿਸਤਾਨ ਨੂੰ ਲੰਘ ਗਿਆ ਜੀ। ਪਰ ਅੱਜ ਉਹਨਾਂ ਵਿਰੋਧੀਆਂ ਦੇ ਮੂੰਹ ਤੇ ਇਹ ਗੱਲ ਤਮਾਚਾ ਹੈ, ਕਿਉਂਕਿ ਜਿਹੜੀ ਕੰਚਨ ਕੁਮਾਰੀ ਦੀ ਮਾਂ ਨੇ ਗੱਲ ਕਹੀ ਹੈ, ਪਹਿਲਾਂ ਇਹ ਸੁਣਾਉਂਗਾ, ਉਸ ਤੋਂ ਬਾਅਦ ਅੰਮ੍ਰਿਤਪਾਲ ਤੇ ਆਉਨੇ ਆ ਕਿ ਅੱਜ ਮਾਮਲਾ ਕੀ ਹੋਇਆ। ਸੁਣੋ।
ਮਰਡਰ ਤੋਂ ਪਹਿਲਾਂ ਕੀ ਕੁਝ ਹੋਇਆ?
नहीं, मर्डर के पहला ये आया था ना कल्ला, इन्हें काली पैंट ਪਾਈ हुई ਸੀ और गंदी सी, जैसे गंदा गंदा रंग था उसका टी शर्ट ਪਾਇਆ हुआ था, ਪਰਨਾ ਐਵੇਂ ਹੀ ਲਪੇਟਿਆ ਹੋਇਆ ਸੀ ਜਿਵੇਂ ਦਿਹਾੜੀ ਵਾਲੇ ਬੰਦੇ। ਤਾਂ ਕਮਲ ਕਿੱਥੇ ਆ? ਮੈਂ ਕਿਹਾ ਕਮਲ ਤਾਂ ਹੈ ਨਹੀਂ। ਕਹਿੰਦਾ ਉਹਦਾ ਨੰਬਰ ਦੇ ਦਿਓ। ਮੈਂ ਕਿਹਾ ਉਹਦਾ ਨੰਬਰ ਮੈਂ ਕੱਢ ਨਹੀਂ। ਆਇਆ ਤਾਂ ਮੇਰੇ ਦਰਵਾਜ਼ੇ ਸਕੂਟਰੀ से था।
ਅੰਮ੍ਰਿਤਪਾਲ ਮਹਿਰੋਂ।
ਹਾਂਜੀ, ਤੇ ਮੈਂ ਪਛਾਣਿਆ? ਮੈਂ ਕਿਹਾ ਨਹੀਂ। ਕਹਿੰਦਾ ਮੈਂ ਅੰਮ੍ਰਿਤਪਾਲ ਮਹਿਰੋਂ ਚੋਲੇ ਦੇ ਵਿੱਚ ਨਹੀਂ ਆਇਆ ਮੈਂ, ਕਿਉਂਕਿ ਸਾਰੇ ਮੇਰੇ ਕੋ ਪਛਾਣ ਲੈਂਦੇ। ਮੈਨੂੰ ਵੀ ਉੱਥੇ ਹੀ ਭੇਜਣਾ ਸੀਗਾ ਇਹਨੇ ਜਿੱਥੇ ਕੁੜੀ ਨੂੰ ਭੇਜਿਆ।
ਤੁਹਾਨੂੰ ਲੱਗਦਾ ਕਿ ਤੁਹਾਨੂੰ ਹੀ ਮਾਰ ਦੇਣਾ ਸੀ?
हाँ, उसने गलत किया, विश्वासघात किया एक विधवा माँ के साथ।
ਕਹਿੰਦਾ ਗਲਤ ਵੀਡੀਓ ਬਣਾਉਣ ਤੋਂ ਰੋਕਿਆ ਸੀ ਕੰਚਨ ਨੂੰ, ਪਰ ਇਹ ਰੁਕੀ ਨਹੀਂ। ਕਹਿੰਦਾ ਕਿ ਅਸੀਂ ਡੇਢ ਲੱਖ ਰੁਪਏ ਦੀ ਪਹਿਲਾਂ ਮਦਦ ਵੀ ਕੀਤੀ ਹੈ ਜੀ ਔਰ
नहीं, ये मर्दों का काम नहीं होता है, नहीं मर्द होते हैं, इनको हिजड़ा बोलते हैं, छक्का बोलते हैं।
धोखे से क्या ਠੇਕਾ ਲਿੱਤਾ ਹੋਇਆ ਤਾਂ ਸਾਰੇ ਨੂੰ ਕਰ ਦਿੱਤਾ।
ਕਹਿੰਦਾ ਮੈਂ ਸਾਰਿਆਂ ਨੂੰ ਮਾਰੂੰਗਾ।
ਮਾਰੇ ਸਾਰੇ ਨੂੰ।
ਤਾਂ ਸੁਣ ਲਿਆ ਤੁਸੀਂ, ਇਹ ਕੰਚਨ ਕੁਮਾਰੀ ਯਾਨੀ ਕਮਲ ਕੌਰ ਦੀ ਮਾਂ ਸੀ। ਇਹ ਵੀ ਕਹਿੰਦੀ ਅੰਮ੍ਰਿਤਪਾਲ ਸਿੰਘ ਮਹਿਰੋਂ ਹਿਜੜਾ, ਖੁਸਰਾ, ਬਹੁਤ ਕੁਝ ਕਿਹਾ। ਯਾਨੀ ਇਹਨੂੰ ਇੱਕੋ ਹੀ ਸਵਾਲ ਕੀਤਾ ਸਾਹਮਣੇ ਪੱਤਰਕਾਰ ਨੇ, ਕਹਿੰਦਾ ਇੱਕ ਗੱਲ ਦੱਸੋ ਕਿ ਤੁਹਾਡੀ ਕੁੜੀ ਨੂੰ ਤੁਸੀਂ ਰੋਕਿਆ ਕਿਉਂ ਨਹੀਂ? ਅਸ਼ਲੀਲ ਵੀਡੀਓ ਬਣਾਉਂਦੀ ਸੀ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਈ ਵਾਰ ਉਹਦੀ ਮਦਦ ਕੀਤੀ, ਉਸ ਦੇ ਬਾਵਜੂਦ ਵੀ ਉਹ ਇਸੇ ਤਰ੍ਹਾਂ ਹੀ ਚੱਲਦੀ ਰਹੀ। ਫਿਰ ਕਹਿੰਦੇ ਜੀ ਔਰਤ ਨੂੰ ਮਾਰਨ ਵਾਲਾ ਸੂਰਮਾ ਨਹੀਂ ਹੁੰਦਾ, ਉਹ ਤਾਂ ਭੱਜ ਗਿਆ ਜੀ। ਪਰ ਅੱਜ ਤੁਹਾਨੂੰ ਉਹੀ ਦਰਅਸਲ ਦੇ ਵਿੱਚ ਖਬਰ ਦਿਖਾਉਣੀ ਹੈ। ਔਰ ਵਿੱਚ ਸਾਡੇ ਖਾਲਸਾ ਪੰਥ ਨੇ ਕਿਹਾ, ਕਹਿੰਦੇ ਜਿਹੜੀ ਔਰਤ ਜਿਵੇਂ ਕਿ ਇੰਦਰਾ ਗਾਂਧੀ ਨੇ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ, ਉਹ ਵੀ ਇੱਕ ਔਰਤ ਸੀ, ਪਰ ਉਹਨੂੰ ਛੱਡ ਦਿੱਤਾ ਜਾਵੇ ਇਹ ਵੀ ਇਤਿਹਾਸ ਦੇ ਵਿੱਚ ਨਹੀਂ ਲਿਖਿਆ ਸੀ, ਤਾਂ ਉਹਨੂੰ ਵੀ ਸਿੰਘਾਂ ਨੇ ਗੱਡੀ ਚੜਾ ਦਿੱਤਾ ਸੀ। ਇਹ ਕਹਿਣਾ ਸਾਡੀ ਕੌਮ ਦਾ। ਤਾਂ ਹੁਣ ਅਗਲੀ ਅਪਡੇਟ ਤੇ ਆ ਜਾਓ। ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਹਨੂੰ ਲੋਕ ਕਹਿੰਦੇ ਨੇ ਕਿ ਭਾਈ ਉਹਦਾ ਪੰਜਾਬ ਛੱਡ ਕੇ ਭੱਜ ਗਿਆ, ਉਹ ਦੁਬਈ ਭੱਜ ਗਿਆ, ਉਹਦਾ ਪਾਕਿਸਤਾਨ ਦੇ ਵਿੱਚ ਲੰਘ ਗਿਆ ਜੀ। ਬਹੁਤ ਸਾਰੀਆਂ ਥਿਉਰੀਆਂ ਨਿਕਲ ਕੇ ਆਈਆਂ। ਵਿੱਚ ਇਹ ਕਿਹਾ ਜਾ ਰਿਹਾ ਸੀ, ਕਹਿੰਦੇ ਪੰਜਾਬ ਦੇ ਅੰਦਰ ਹੀ ਹੈ, ਪੰਜਾਬ ਦੀ ਪੁਲਿਸ ਕੋਲ ਵੀ ਹੋ ਸਕਦਾ। ਬਹੁਤ ਸਾਰੀਆਂ ਥਿਉਰੀਆਂ ਬਣੀਆਂ, ਕੁਝ ਵਕੀਲਾਂ ਵੱਲੋਂ ਵੀ ਬਣੀਆਂ, ਕੁਝ ਆਮ ਲੋਕਾਂ ਨੇ ਵੀ ਦਾਅਵੇ ਕੀਤੇ, ਪਰ ਅਸਲ ਦੇ ਵਿੱਚ ਪੂਰਾ ਸੱਚ ਕੀ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਸੂਰਮਾ ਜਾਂ ਡਰਪੋਕ ਹੈ? ਆ ਗੱਲ ਉਹਦੀ ਗਵਾਹੀ ਭਰੂਗੀ। ਉਸ ਤੋਂ ਬਾਅਦ ਇਸ ਵੀਡੀਓ ਨੂੰ ਜਿੰਨੇ ਵੀ ਭੈਣ ਭਰਾ ਤੁਸੀਂ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚੋਂ ਸ਼ੇਅਰ ਜ਼ਰੂਰ ਕਰ ਦੇਣੀ ਹੈ। ਸੁਣੋ।
को मारने को पाप मली महाबली है। ਦੇਖੋ, ਇਹੋ ਜਿਹੇ ਜਿਹੜੇ ਗੰਦ ਪਰੋਸਦੇ ਨੇ ਸੋਸ਼ਲ ਮੀਡੀਆ ਤੇ ਮੁੰਡੇ ਕੁੜੀਆਂ, ਇੱਕ ਪੈਸਾ ਕਮਾਉਣ ਦੀ ਖਾਤਰ ਬਹੁਤ ਜ਼ਿਆਦਾ ਸਮਾਜ ਨੂੰ ਜਿਹੜਾ ਹੈ ਗੰਧਲਾ ਕਰ ਰਹੇ ਨੇ। ਸਿੰਘਾਂ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਸੀ, ਭਾਈ ਅੰਮ੍ਰਿਤਪਾਲ ਮਹਿਰੋਂ ਨੇ ਪਹਿਲਾਂ ਵੀ ਕਿਹਾ ਸੀ ਵੀ ਤੁਸੀਂ ਹਟ ਜਾਓ, ਨਹੀਂ ਹਟੇ ਤੇ ਫਿਰ ਸਿੰਘਾਂ ਨੇ ਸੋਧਾ ਲਾਤਾ ਤੇ ਜ਼ਿੰਮੇਵਾਰੀ ਵੀ ਲਈ ਆ ਉਹਨਾਂ ਨੇ ਵੀ ਅਸੀਂ ਸੋਧਾ ਲਾਇਆ ਉਹਦਾ, ਮੁੱਕਰੇ ਨਹੀਂ ਨਾ, ਤੇ ਹੁਣ ਗ੍ਰਿਫਤਾਰੀ ਵੀ ਹੋ ਗਿਆ। ਦੇਖੋ, ਇਹੋ ਜਿਹੇ ਜਿਹੜੇ ਕਾਰਜ ਨੇ ਸਿੰਘ ਕਰਦੇ ਆਏ ਨੇ, ਜਿਹੜੇ ਗੰਦ ਸਾਫ਼ ਕਰਦੇ ਆਏ ਨੇ ਸਿੰਘ, ਤੇ ਜਿਹੜੇ ਇਹੋ ਜਿਹੇ ਗੰਦ ਪਾਉਂਦੇ ਨੇ ਕੋਈ ਵੀ ਆ, ਬਹੁਤ ਸਾਰੇ ਸੋਸ਼ਲ ਮੀਡੀਆ ਤੇ ਐਕਟਿਵ ਨੇ, ਉਹ ਆਪਦੇ ਆਪ ਨੂੰ ਸੁਧਾਰ ਲੈਣ, ਹੋਰ ਬਥੇਰੇ ਕੰਮ ਨੇ, ਹੋਰ ਨਾਟਕ ਕ੍ਰੀਏਟ ਕਰ ਲੈਣ, ਪਰ ਆਹ ਗੰਦ ਨਾ ਪਰੋਸਣ। ਜੋ ਕੁਛ ਇਹ ਦਿਖਾਇਆ ਜਾਂਦਾ ਸਮਾਜ ਦੇ ਵਿੱਚ, ਜਿਹੜੇ ਅਸੀਂ ਪਰਿਵਾਰਾਂ ਦੇ ਵਿੱਚ ਬੈਠ ਕੇ ਨਹੀਂ ਦੇਖ ਸਕਦੇ, ਇਹ ਨਹੀਂ ਹੋਣ ਦਿਆਂਗੇ। ਤੇ ਸਿੰਘ ਹੁਣ ਜਾਗ ਪਏ ਨੇ, ਫਿਰ ਜਦੋਂ ਇਹ ਸੋਧੇ ਵਾਲੇ ਪਾਸੇ ਤੁਰ ਪੈਣ ਫਿਰ ਇਹ ਬਖਸ਼ਦੇ ਨਹੀਂ ਹੁੰਦੇ। ਅੱਜ ਉਹਦਾ ਸੋਧਾ ਲੱਗੇ, ਕੱਲ੍ਹ ਨੂੰ ਹੋਰ ਕਿਸੇ ਦਾ ਲਾ ਸਕਦੇ ਨੇ। ਜਿਹੜੇ ਇਹੋ ਜਿਹੀ ਗੰਦ ਪਾਉਂਦੇ ਨੇ ਸੋਸ਼ਲ ਮੀਡੀਆ ਤੇ, ਉਹ ਆਪ ਸੁਚੇਤ ਹੋਣ ਤੇ ਉਹਨਾਂ ਵਾਸਤੇ ਇਹ ਚੇਤਾਵਨੀ ਆ ਸਿੰਘਾਂ ਦੀ। ਇਹ ਨਹੀਂ ਹੋਣ ਦਿਆਂਗੇ ਪੰਜ ਪੰਜਾਬ ਦੇ ਵਿੱਚ ਗੰਦ। ਇਹ ਸਰਕਾਰ ਵੀ ਨੂੰ ਵੀ ਇਹੋ ਜਿਹੇ ਬੈਨ ਲਾਉਣੇ ਚਾਹੀਦੇ ਨੇ ਜਿਹੜੇ ਸਮਾਜ ਨੂੰ ਕੰਧਲਾ ਕਰ ਰਹੇ ਨੇ। ਪਰਿਵਾਰ ਦੇ ਵਿੱਚ ਜਿਹੜੀਆਂ ਚੀਜ਼ਾਂ ਅਸੀਂ ਨਹੀਂ ਦੇ ਸਕਦੇ, ਉਹ ਇਹ ਗੰਦ ਪਾਉਂਦੇ ਨੇ ਸਿਰਫ ਪੈਸਿਆਂ ਦੀ ਖਾਤਰ, ਵਿਊਆਂ ਦੀ ਖਾਤਰ।
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਵੇਂ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬਾਬਾ ਰਾਜਾ ਰਾਜ ਸਿੰਘ ਕੀ ਕਹਿ ਰਹੇ ਸੀ, ਕਹਿੰਦੇ ਜਿਹੜੇ ਲੋਕ ਪੰਜਾਬ ਦੇ ਅੰਦਰ ਗੰਦ ਪਾਉਣਗੇ ਤਾਂ ਉਹਨੂੰ ਸਿੰਘ ਐਸੇ ਹੀ ਪ੍ਰਕਾਰ ਯਾਨੀ ਸੋਧੇ ਲਾਉਣਗੇ। ਇਹ ਕਹਿੰਦੇ ਭੱਜ ਗਿਆ ਜੀ ਫਲਾਨਾ ਜੀ। ਪਰ ਹੁਣ ਅੰਮ੍ਰਿਤਪਾਲ ਸਿੰਘ ਦੇ ਵਕੀਲ ਦਾ ਇੱਕ ਬਿਆਨ ਆਇਆ, ਉਹ ਕਹਿੰਦੇ ਨੇ ਕਿ ਅਸੀਂ ਬਠਿੰਡੇ ਦੇ ਕੋਰਟ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਹੱਸ ਕੇ ਯਾਨੀ ਉਹਦੀ ਗ੍ਰਿਫਤਾਰੀ, ਉਹਨੂੰ ਸਰੈਂਡਰ ਕਰਵਾਵਾਂਗੇ। ਯਾਨੀ ਅੰਮ੍ਰਿਤਪਾਲ ਸਿੰਘ ਮਹਿਰੋਂ ਤੁਹਾਡੇ ਸਾਹਮਣੇ ਆ, ਪੰਜਾਬ ਦੇ ਸਾਰੇ ਵਾਸੀ ਤੁਸੀਂ ਸੁਣ ਰਹੇ ਹੋ, ਇਹ ਗੱਲ ਨੂੰ ਨੋਟ ਕਰ ਲਿਓ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜੇ ਕੰਮ ਲਈ ਨਿਕਲਿਆ ਉਹ ਸਾਰਾ ਪੰਜਾਬ ਜਾਣਦਾ, ਸਾਰਿਆਂ ਦੇ ਸਾਹਮਣੇ ਆ। ਪਰ ਜਿਸ ਦਿਨ ਵਕੀਲ ਦਾ ਕਹਿਣਾ, ਹਰਪਾਲ ਸਿੰਘ ਖਾਰਾ ਨੇ ਉਹਦੇ ਵਕੀਲ, ਉਹ ਕਹਿੰਦੇ ਜਿਸ ਦਿਨ ਅਸੀਂ ਸਰੈਂਡਰ ਕਰਾਂਗੇ ਤਾਂ ਉਹਨੂੰ ਬਠਿੰਡੇ ਦੇ ਕੋਰਟ ਦੇ ਵਿੱਚ ਕਰਾਂਗੇ, ਪੰਜਾਬ ਦੀ ਪੁਲਿਸ ਦੇ ਹੱਥ ਨਹੀਂ ਦੇਵਾਂਗੇ, ਔਰ ਅਸੀਂ ਉਹਨੂੰ ਹੱਸ ਕੇ ਸਰੈਂਡਰ ਕਰਨਾ। ਔਰ ਅੰਮ੍ਰਿਤਪਾਲ ਸਿੰਘ ਮਹਿਰੋਂ ਹੱਸ ਕੇ ਸਰੈਂਡਰ ਕਰੂਗਾ, ਨਾ ਕਿ ਡਰਪੋਕਾਂ ਦੀ ਤਰ੍ਹਾਂ। ਇਹ ਜਿਹੜੇ ਲੋਕ ਉਹਦੇ ਉੱਤੇ ਤੰਜ ਕੱਸ ਰਹੇ ਨੇ, ਦਰਅਸਲ ਦੇ ਵਿੱਚ ਕੰਚਨ ਕੁਮਾਰੀ ਉਰਫ ਕਮਲ ਕੌਰ ਦੀ ਮਾਂ ਦਾ ਵੀ ਇੰਟਰਵਿਊ ਬੜਾ ਗਲਤ ਸਾਬਤ ਹੋ ਰਿਹਾ ਪਬਲਿਕ ਦੇ ਵਿੱਚ। ਇੱਕ ਪਾਸੇ ਕਹਿੰਦੀ ਹੈ ਲੋਕ ਉਹਨੂੰ ਮੰਦਾ ਚੰਗਾ ਬੋਲਦੇ ਸੀ, ਲੋਕ ਕਹਿੰਦੇ ਸੀ ਸਾਡੇ ਤੋਂ ਪੈਸੇ ਲੈ ਲੈ, ਸਾਡੇ ਕੋਲੇ ਆ ਜਾ। ਇਹ ਉਹਦੀ ਮਾਂ ਦੇ ਬਿਆਨ ਆ, ਕਹਿੰਦੀ ਕਮਲ ਕੌਰ ਨੂੰ ਕਹਿੰਦੇ ਸੀ। ਜੇਕਰ ਉਹ ਅਸ਼ਲੀਲ ਵੀਡੀਓ ਆਪਣੀਆਂ ਦਿਖਾਉਂਦੀ ਸੀ ਤੇ ਲੋਕ ਤਾਂ ਹੀ ਕਹਿੰਦੇ ਸੀ। ਬਹੁਤ ਸਾਰੀਆਂ ਕੁੜੀਆਂ ਨੇ ਪੰਜਾਬ ਦੇ ਅੰਦਰ ਜਿਹੜੀਆਂ ਬਲੌਗ ਬਣਾਉਂਦੀਆਂ ਨੇ, ਹੋਰ ਬਹੁਤ ਸਾਰੇ ਕੰਟੈਂਟ ਬਣਾਉਂਦੀਆਂ ਨੇ, ਉਹ ਵੀ ਆਪਣਾ ਕਾਰਜ ਚਲਾ ਰਹੀਆਂ ਨੇ। ਪਰ ਜਿਹੜੀ ਅਸ਼ਲੀਲਤਾ ਸਾਡੇ ਪੰਜਾਬ ਦੇ ਅੰਦਰ ਇਹਨੇ ਬਾਹਰੋਂ ਆ ਕੇ ਫੈਲਾ ਦਿੱਤੀ, ਇਹਦੇ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਟਾਰਗੇਟ ਕਰਨ ਦਾ ਇੱਕ ਬਹੁਤ ਵੱਡਾ ਮੁੱਦਾ ਬਣਾਇਆ ਗਿਆ। ਹੋ ਸਕਦਾ ਵਿੱਚ ਤਾਂ ਲੋਕ ਇਹ ਵੀ ਕਹਿ ਰਹੇ ਨੇ, ਕਹਿੰਦੇ ਭਾਈ ਇਹ ਕਿਸੇ ਮੁਲਕ ਦੀ ਜਾਸੂਸ ਵੀ ਹੋ ਸਕਦੀ ਹੈ, ਕਿਉਂਕਿ ਜਦੋਂ ਕਿਸੇ ਮੁਲਕ ਦੀ ਜਾਂ ਕਿਸੇ ਸੂਬੇ ਦੀ ਜਾਂ ਕਿਸੇ ਸਭਿਅਤਾ ਦੀ ਜੜ ਪੱਟਣੀ ਹੋਵੇ, ਉਦੋਂ ਇਹੋ ਜਿਹੀਆਂ ਚੀਜ਼ਾਂ ਪਰੋਸੀਆਂ ਜਾਂਦੀਆਂ ਕਿ ਲੰਬੇ ਟਾਈਮ ਲਈ ਇੱਕ ਸਾਜ਼ਿਸ਼ ਰਚੀ ਜਾਂਦੀ ਹੈ, ਡੂੰਘੇ ਤਰੀਕੇ ਦੇ ਨਾਲ ਸਾਡੀ ਕੌਮ ਦੇ ਵਿਰੁੱਧ ਜਾਂ ਸਾਡੇ ਪੰਜਾਬ ਦੇ ਵਿਰੁੱਧ ਹੋ ਸਕਦਾ ਏਜੰਡਾ ਚਲਾਇਆ ਹੋਵੇ, ਤਾਂ ਉਸ ਏਜੰਡੇ ਦੇ ਮੁਤਾਬਕ ਇਹ ਆਪਣੇ ਪੰਜਾਬ ਨੂੰ ਟਾਰਗੇਟ ਕਰ ਰਹੀ ਹੋਵੇ। ਇਹ ਵੀ ਇੱਕ ਥਿਉਰੀ ਹੈ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਵੀ ਡਰਪੋਕ ਕਹਿਣ ਵਾਲੇ ਲੋਕ ਨੇ, ਉਹਨਾਂ ਦੇ ਮੂੰਹ ਤੇ ਇਹ ਵੀਡੀਓ ਤਮਾਚਾ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵਕੀਲ ਦਾ ਬਿਆਨ ਹੈ, ਹੱਸ ਕੇ ਸਰੈਂਡਰ ਕਰਵਾਵਾਂਗੇ ਉਹ ਵੀ ਕੋਰਟ ਦੇ ਅੰਦਰ। ਤਾਂ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਕੰਚਨ ਕੁਮਾਰੀ ਜਿਹੜੀ ਕਿ ਕਮਲ ਕੌਰ ਦੇ ਨਾਂ ਤੋਂ ਟਿਕਟੌਕ ਦੇ ਉੱਤੇ ਜਾਣੀ ਜਾਂਦੀ ਸੀਗੀ, ਉਹਨੇ ਆਈਡੀ ਜਿਹੜੀ ਆਪਣੀ ਕਮਲ ਕੌਰ ਦੇ ਨਾਂ ਤੇ ਬਣਾਈ ਸੀਗੀ, ਉਹਦਾ ਕਤਲ ਹੋ ਜਾਂਦਾ ਹੈਗਾ ਵੈ। ਔਰ ਅੰਮ੍ਰਿਤਪਾਲ ਮਹਿਰੋਂ ਜਿਹੜੇ ਹੈ ਇਸ ਨੂੰ ਕਬੂਲ ਕਰਦੇ ਹੈਗੇ, ਇਸ ਕਤਲ ਦੀ ਜ਼ਿੰਮੇਵਾਰੀ ਕਬੂਲ ਕਰਦੇ ਹੈਗੇ ਹੈ। ਜਿਸ ਤੋਂ ਬਾਅਦ ਉਹਦੀ ਮਾਂ ਦਾ ਇੰਟਰਵਿਊ ਆਉਂਦਾ, ਜਿਹਦੇ ਵਿੱਚ ਉਹਦਾ ਇਹ ਕਹਿਣਾ ਸੀਗਾ ਕਿ ਇਹ ਯੋਧੇ ਨਹੀਂ ਹੈਗੇ, ਇਹ ਜਿਹੜਾ ਕਹਿੰਦੇ ਅਸੀਂ ਗੰਦ ਨੂੰ ਹਟਾਉਂਦੇ ਹੈਗੇ ਆ, ਇਹ ਤੇ ਖੁਸਰੇ ਹੈਗੇ ਆ, ਇਹਨਾਂ ਦਾ ਮਰਦਾਂ ਨਾਲ ਕੋਈ ਤਾਲੁਕ ਨਹੀਂ ਹੈਗਾ, ਕਿਉਂਕਿ ਮਰਦ ਜਿਹੜੇ ਹੁੰਦੇ ਆ, ਜਿਹੜੇ ਯੋਧੇ ਹੁੰਦੇ ਆ, ਉਹ ਔਰਤ ਦੇ ਉੱਤੇ ਹੱਥ ਨਹੀਂ ਚੁੱਕਦੇ ਹੈਗੇ ਤੇ ਇਹਨਾਂ ਨੇ ਮੇਰੀ ਧੀ ਦਾ ਕਤਲ ਕੀਤਾ ਹੈਗਾ ਵਾ, ਜਿਸ ਦੀ ਇਹਨਾਂ ਨੇ ਜ਼ਿੰਮੇਵਾਰੀ ਵੀ ਕਬੂਲ ਕੀਤੀ ਹੈ। ਜਦ ਕਿ ਦੂਸਰੇ ਪਾਸੇ ਬਾਬਾ ਰਾਜਾ ਰਾਜ ਸਿੰਘ ਜਿਹੜੇ ਕਿ ਇਸ ਇਹਨਾਂ ਗੱਲਾਂ ਦਾ ਜਵਾਬ ਦੇ ਰਹੇ ਸੀ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਪਹਿਲੇ ਤੇ ਅੰਮ੍ਰਿਤਪਾਲ ਮਹਿਰੋਂ ਨੇ ਇਸ ਨਾਲ ਬਹੁਤ ਦਫਾ ਗੱਲਬਾਤ ਕੀਤੀ, ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਇਹਦੀ ਇਮਦਾਦ ਵੀ ਕੀਤੀ ਕਿ ਅਗਰ ਤੇਰਾ ਨਿਜ਼ਾਮ ਨਹੀਂ ਚੱਲ ਰਿਹਾ, ਤੈਨੂੰ ਆਪਣਾ ਘਰ ਦਾ ਸਰਕਟ ਚਲਾਉਣ ਵਾਸਤੇ ਸਾਰਾ ਕੁਝ ਕਰਨਾ ਪੈਣ ਡਿਆ ਹੈਗਾ ਤੇ ਅਸੀਂ ਤੇਰੀ ਇਮਦਾਦ ਕਰਾਂਗੇ, ਤੂੰ ਇਹ ਚੀਜ਼ਾਂ ਬੰਦ ਕਰ ਤੇ ਅਸ਼ਲੀਲਤਾ ਫੈਲਾਉਣੀ ਬੰਦ ਕਰ ਦੇ। ਪਰ ਜਦੋਂ ਉਹ ਨਾ ਮੰਨੀ ਤੇ ਫਿਰ ਇਹ ਪਾਸੇ ਕਦਮ ਚੁੱਕਣਾ ਪਿਆ। ਔਰ ਇਸ ਤਰ੍ਹਾਂ ਦੇ ਜਿਹੜੇ ਕਦਮ ਹੈ ਜਾਂ ਇਸ ਤਰ੍ਹਾਂ ਦੇ ਜਿਹੜੇ ਕੰਮ ਹੈ, ਉਹ ਯੋਧੇ ਹੀ ਕਰਦੇ ਹੈਗੇ ਆ, ਖੁਸਰੇ ਨਹੀਂ ਕਰਦੇ ਹੈਗੇ। ਇਹ ਕਹਿਣਾ ਸੀਗਾ ਬਾਬਾ ਰਾਜਾ ਰਾਜ ਸਿੰਘ ਦਾ ਅੰਮ੍ਰਿਤਪਾਲ ਮਹਿਰੋਂ ਦੇ ਬਾਰੇ। ਦੂਜੇ ਪਾਸੇ ਉਹਨਾਂ ਦੇ ਵਕੀਲਾਂ ਦਾ ਇਹ ਕਹਿਣਾ ਹੈ ਕਿ ਉਹ ਬਠਿੰਡਾ ਦੇ ਵਿੱਚ ਪੇਸ਼ ਹੋਣਗੇ, ਉੱਥੇ ਉਹ ਜਿਹੜਾ ਸਰੈਂਡਰ ਕਰਨਗੇ, ਕਿਉਂਕਿ ਉਹ ਕਿਤੇ ਵੀ ਭੱਜੇ ਨਹੀਂ ਹੈਗੇ। ਬਹੁਤ ਸਾਰੇ ਲੋਕ ਉਹਨਾਂ ਨਾਲ ਜੁੜੀਆਂ ਮੁਖ਼ਤਲਿਫ ਅਫਵਾਹਾਂ ਫੈਲਾ ਰਹੇ ਸੀਗੇ ਕਿ ਉਹ ਜਿਹੜੇ ਆ ਹੁਣ ਡਰ ਕੇ ਭੱਜ ਗਏ ਹੈਗੇ ਆ। ਕੋਈ ਕਹਿੰਦਾ ਸੀ ਪਾਕਿਸਤਾਨ ਹੈ, ਕੋਈ ਕਹਿੰਦਾ ਸੀਗਾ ਉਹ ਬਾਹਰ ਦੇ ਵਿਦੇਸ਼ਾਂ ਦੇ ਵਿੱਚ ਹੈਗਾ, ਪਰ ਉਹਨਾਂ ਦੇ ਵਕੀਲਾਂ ਦਾ ਇਹ ਕਹਿਣਾ ਸੀਗਾ ਕਿ ਹੁਣ ਬਹੁਤ ਜਲਦ ਉਹ ਬਠਿੰਡਾ ਦੇ ਥਾਣੇ ਜਾਂ ਬਠਿੰਡਾ ਅਦਾਲਤ ਦੇ ਵਿੱਚ ਆਪਣੇ ਆਪ ਨੂੰ ਸਰੈਂਡਰ ਕਰਨਗੇ। ਇਹ ਉਹਨਾਂ ਦੇ ਵਕੀਲਾਂ ਵੱਲੋਂ ਇਹ ਗੱਲ ਜਿਹੜੀ ਹੈ ਉਹ ਦੱਸੀ ਗਈ ਹੈਗੀ ਹੈ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਖਬਰ ਦੇ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।